ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. Patiala ਵਿੱਚ ਇੱਕ ਛੋਟੇ ਬੱਚੇ ਉੱਪਰ ਇੱਕ ਔਰਤ ਦੇ ਦੁਆਰਾ ਤਸ਼ੱਦਦ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਬੱਚੇ ਦੇ ਚਾਚਾ ਤੇ ਦਾਦੀ ਹਸਪਤਾਲ ਦੇ ਵਿੱਚ ਆਏ ਮਿਲਣ ਤਾਂ ਉਸਨੇ ਖੁਦ ਦੇ ਪਿਤਾ ਉੱਪਰ ਉਸ ਨੂੰ ਸਾਢੇ ਤਿੰਨ ਲੱਖ ਦੇ ਵਿੱਚ ਵੇਚਣ ਦੇ ਲਗਾਏ ਇਲਜ਼ਾਮ। ਬੋਲੇ, ਮਾਂ ਅਤੇ ਪਿਤਾ ਦੇ ਦੁਆਰਾ ਆਪਣੇ ਆਪਣੇ ਦੁਬਾਰਾ ਵਿਆਹ ਕਰਾਉਣ ਤੋਂ ਬਾਅਦ ਇੱਕ ਬੱਚੇ ਨੂੰ ਗੁਰਦੁਆਰੇ ਤੇ ਦੂਜੇ ਬੱਚੇ ਨੂੰ ਵੇਚ ਦਿੱਤਾ। ਪਿਤਾ ਹਜੇ ਵੀ ਗੁਆਟੀ ਹੈ, ਜੋ ਇੱਕ ਟਰੱਕ ਡਰਾਈਵਰ ਹੈ। ਫਿਲਹਾਲ ਸੰਸਥਾ ਇਹਨਾਂ ਦੋਨਾਂ ਬੱਚਿਆਂ ਦੀ ਸੇਵਾ ਸੰਭਾਲ ਦੇ ਲਈ ਅੱਗੇ ਆਈ ਹੈ।
ਇਹ ਬਾਬਾ ਜੀ ਨੇ ਵੀਡੀਓ ਪਾਈ ਤੇ ਪਤਾ ਲੱਗਾ ਵੀ ਬਾਬਾ ਜੀ ਨਾਲ ਕਨੈਕਟ ਹੋਇਆ ਤੇ ਇਹਨਾਂ ਨੇ ਵੀਡੀਓ ਪਾਈ।
ਤੇ ਬੱਚੇ ਦਾ ਬਾਪ ਕਿੱਥੇ ਜੀ?
ਬੱਚੇ ਦਾ ਬਾਪ ਗੱਡੀ ਦੇ ਡਰਾਈਵਰ, ਗੁਹਾਟੀ ਵਾਲੀ ਲਾਈਨ ਤੇ ਚੱਲਦਾ, ਉਧਰ ਦੇ ਉਧਰ ਹੀ ਆ।
ਕਿਹਾ ਜਾ ਰਿਹਾ ਕਿ ਬੱਚਾ ਵੇਚ ਦਿੱਤਾ ਗਿਆ ਜੀ।
ਹਾਂਜੀ ਬਾਬ, ਸਾਰਾ ਸਾਰੀ ਇਹ ਸੱਚੀ ਗੱਲ ਆ।
ਕਿੰਨੇ
ਸਾਢੇ ਤਿੰਨ ਲੱਖ ਰੁਪਏ ਦਾ ਵੇਚਿਆ ਨੇ।
ਮਸਲਾ ਕੀ ਹੈ ਦਰਅਸਲ ਇਹ ਸਾਰਾ?
ਮਸਲਾ ਇਹੋ ਹੀ ਆ ਜੀ, ਅਸੀਂ ਤਾਂ ਇਹਨੂੰ ਪੁੱਛਦੇ ਰਹੇ ਆ, ਕਹਿੰਦਾ ਸਾਢੇ ਤਿੰਨ ਲੱਖ ਦਾ ਮੈਂ ਵੇਚਤਾ। ਮੂੰਹੋਂ ਇਹਦੇ ਸਾਢੇ ਤਿੰਨ ਲੱਖ ਨਿਕਲ ਆਇਆ ਉਦੋਂ ਅਚਾਨਕ, ਤੇ ਮੈਂ ਸਮਝ ਗਿਆ ਮੈਂ ਫਿਰ ਗ- ਮੁੜ ਕੇ ਆਂਦਾ ਨਹੀਂ ਨਹੀਂ ਨਹੀਂ, ਇੱਕ ਵਾਰ ਦੋ ਵਾਰਾਂ ਨੇ ਕਿਹਾ ਮੈਨੂੰ ਤੇ ਮੈਂ ਮੰਨ ਗਿਆ। ਮੈਂ ਆਂਦਾ ਰਿਹਾ ਮੇਰੀ ਗੱਲ ਕਰਾ ਦੇ, ਇਹਨੇ ਆਖਿਆ ਨਹੀਂ, ਉਹਦੇ ਮੇਰੇ ਸਾਲੀ ਕੋਲ ਆ। ਉਹ ਕਦੀ ਕਿਤੇ ਆ ਦਿੰਦਾ ਸੀ, ਕਦੀ ਕਿਤੇ ਆ ਦਿੰਦਾ ਸੀ, ਅੱਜ ਲੈ ਆਉਣਾ, ਸਵੇਰੇ ਲੈ ਆਉਣਾ, ਤੇ ਸਾਲ ਲੰਘ ਗਿਆ ਇਸ ਤਰ੍ਹਾਂ ਹੀ।
ਤੇ ਕਿਸ ਮਸਲੇ ਨੂੰ ਲੈ ਕੇ ਇਹਨਾਂ ਦਾ ਵਿਵਾਦ ਹੋਇਆ ਸੀ ਪਤੀ ਪਤਨੀ ਦਾ?
ਉਹ ਜੀ ਇਹਨੇ ਪਹਿਲਾਂ ਵਿਆਹ ਕਰਾਇਆ ਦੋ ਸਾਲ ਪਹਿਲਾਂ, ਤੇ ਇਹਨੇ ਮੈਂ ਘਰੇ ਖਰਚਾ ਮਈਓ ਚਲਾਉਣਾ, ਇਹ ਪੈਸਾ ਕੋਈ ਨਹੀਂ ਪਾਉਂਦਾ ਸੀ। ਪਤਨੀ ਫਿਰ ਛੱਡ ਕੇ ਚਲ ਗਈ, ਉਹ ਜਵਾਕ ਬੱਚੇ ਮੇਰੇ ਕੋਲ ਹੀ, ਇਹਦੇ ਮੁੜ ਕੇ ਲੈ ਗਿਆ ਇਹ, ਇਹਨੇ ਵਿਆਹ ਕਰੀਤਾ, ਉੱਥੇ ਚਲ ਗਿਆ ਤੇ ਜਵਾਕ ਬੱਚੇ ਮੇਰੇ ਕੋਲ ਰਹਿ ਗਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. Patiala ਵਿੱਚ ਇੱਕ ਛੋਟੇ ਬੱਚੇ ਉੱਪਰ ਇੱਕ ਔਰਤ ਦੇ ਦੁਆਰਾ ਤਸ਼ੱਦਦ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਬੱਚੇ ਦੇ ਚਾਚਾ ਤੇ ਦਾਦੀ ਹਸਪਤਾਲ ਦੇ ਵਿੱਚ ਆਏ ਮਿਲਣ ਤਾਂ ਉਸਨੇ ਖੁਦ ਦੇ ਪਿਤਾ ਉੱਪਰ ਉਸ ਨੂੰ ਸਾਢੇ ਤਿੰਨ ਲੱਖ ਦੇ ਵਿੱਚ ਵੇਚਣ ਦੇ ਲਗਾਏ ਇਲਜ਼ਾਮ। ਬੋਲੇ, ਮਾਂ ਅਤੇ ਪਿਤਾ ਦੇ ਦੁਆਰਾ ਆਪਣੇ ਆਪਣੇ ਦੁਬਾਰਾ ਵਿਆਹ ਕਰਾਉਣ ਤੋਂ ਬਾਅਦ ਇੱਕ ਬੱਚੇ ਨੂੰ ਗੁਰਦੁਆਰੇ ਤੇ ਦੂਜੇ ਬੱਚੇ ਨੂੰ ਵੇਚ ਦਿੱਤਾ। ਪਿਤਾ ਹਜੇ ਵੀ ਗੁਆਟੀ ਹੈ, ਜੋ ਇੱਕ ਟਰੱਕ ਡਰਾਈਵਰ ਹੈ। ਫਿਲਹਾਲ ਸੰਸਥਾ ਇਹਨਾਂ ਦੋਨਾਂ ਬੱਚਿਆਂ ਦੀ ਸੇਵਾ ਸੰਭਾਲ ਦੇ ਲਈ ਅੱਗੇ ਆਈ ਹੈ।
ਇਹ ਬਾਬਾ ਜੀ ਨੇ ਵੀਡੀਓ ਪਾਈ ਤੇ ਪਤਾ ਲੱਗਾ ਵੀ ਬਾਬਾ ਜੀ ਨਾਲ ਕਨੈਕਟ ਹੋਇਆ ਤੇ ਇਹਨਾਂ ਨੇ ਵੀਡੀਓ ਪਾਈ।
ਤੇ ਬੱਚੇ ਦਾ ਬਾਪ ਕਿੱਥੇ ਜੀ?
ਬੱਚੇ ਦਾ ਬਾਪ ਗੱਡੀ ਦੇ ਡਰਾਈਵਰ, ਗੁਹਾਟੀ ਵਾਲੀ ਲਾਈਨ ਤੇ ਚੱਲਦਾ, ਉਧਰ ਦੇ ਉਧਰ ਹੀ ਆ।
ਕਿਹਾ ਜਾ ਰਿਹਾ ਕਿ ਬੱਚਾ ਵੇਚ ਦਿੱਤਾ ਗਿਆ ਜੀ।
ਹਾਂਜੀ ਬਾਬ, ਸਾਰਾ ਸਾਰੀ ਇਹ ਸੱਚੀ ਗੱਲ ਆ।
ਕਿੰਨੇ
ਸਾਢੇ ਤਿੰਨ ਲੱਖ ਰੁਪਏ ਦਾ ਵੇਚਿਆ ਨੇ।
ਮਸਲਾ ਕੀ ਹੈ ਦਰਅਸਲ ਇਹ ਸਾਰਾ?
ਮਸਲਾ ਇਹੋ ਹੀ ਆ ਜੀ, ਅਸੀਂ ਤਾਂ ਇਹਨੂੰ ਪੁੱਛਦੇ ਰਹੇ ਆ, ਕਹਿੰਦਾ ਸਾਢੇ ਤਿੰਨ ਲੱਖ ਦਾ ਮੈਂ ਵੇਚਤਾ। ਮੂੰਹੋਂ ਇਹਦੇ ਸਾਢੇ ਤਿੰਨ ਲੱਖ ਨਿਕਲ ਆਇਆ ਉਦੋਂ ਅਚਾਨਕ, ਤੇ ਮੈਂ ਸਮਝ ਗਿਆ ਮੈਂ ਫਿਰ ਗ- ਮੁੜ ਕੇ ਆਂਦਾ ਨਹੀਂ ਨਹੀਂ ਨਹੀਂ, ਇੱਕ ਵਾਰ ਦੋ ਵਾਰਾਂ ਨੇ ਕਿਹਾ ਮੈਨੂੰ ਤੇ ਮੈਂ ਮੰਨ ਗਿਆ। ਮੈਂ ਆਂਦਾ ਰਿਹਾ ਮੇਰੀ ਗੱਲ ਕਰਾ ਦੇ, ਇਹਨੇ ਆਖਿਆ ਨਹੀਂ, ਉਹਦੇ ਮੇਰੇ ਸਾਲੀ ਕੋਲ ਆ। ਉਹ ਕਦੀ ਕਿਤੇ ਆ ਦਿੰਦਾ ਸੀ, ਕਦੀ ਕਿਤੇ ਆ ਦਿੰਦਾ ਸੀ, ਅੱਜ ਲੈ ਆਉਣਾ, ਸਵੇਰੇ ਲੈ ਆਉਣਾ, ਤੇ ਸਾਲ ਲੰਘ ਗਿਆ ਇਸ ਤਰ੍ਹਾਂ ਹੀ।
ਤੇ ਕਿਸ ਮਸਲੇ ਨੂੰ ਲੈ ਕੇ ਇਹਨਾਂ ਦਾ ਵਿਵਾਦ ਹੋਇਆ ਸੀ ਪਤੀ ਪਤਨੀ ਦਾ?
ਉਹ ਜੀ ਇਹਨੇ ਪਹਿਲਾਂ ਵਿਆਹ ਕਰਾਇਆ ਦੋ ਸਾਲ ਪਹਿਲਾਂ, ਤੇ ਇਹਨੇ ਮੈਂ ਘਰੇ ਖਰਚਾ ਮਈਓ ਚਲਾਉਣਾ, ਇਹ ਪੈਸਾ ਕੋਈ ਨਹੀਂ ਪਾਉਂਦਾ ਸੀ। ਪਤਨੀ ਫਿਰ ਛੱਡ ਕੇ ਚਲ ਗਈ, ਉਹ ਜਵਾਕ ਬੱਚੇ ਮੇਰੇ ਕੋਲ ਹੀ, ਇਹਦੇ ਮੁੜ ਕੇ ਲੈ ਗਿਆ ਇਹ, ਇਹਨੇ ਵਿਆਹ ਕਰੀਤਾ, ਉੱਥੇ ਚਲ ਗਿਆ ਤੇ ਜਵਾਕ ਬੱਚੇ ਮੇਰੇ ਕੋਲ ਰਹਿ ਗਏ।